ਪੰਜਾਬੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਡੇ ਵਿੱਚ ਜਿਨ੍ਹਾਂ ਦੀ ਬੜੀ ਉਡੀਕ ਸੀ, ਬੇਸਬਰੀ ਨਾਲ ਉਡੀਕ ਕਰ ਰਹੇ ਸੀ, ਪੰਜਾਬੀ film industry ਦੇ ਉਹ ਬਾਦਸ਼ਾਹ, ਉਹ ਅਦਾਕਾਰ।
ਕਿ ਸਟੇਜ ਦੀ ਕਾਰਵਾਈ ਇਹ ਨਾ ਹੋਵੇ ਫਿਰ ਕਿਸੇ ਦਾ ਨਾਂ ਲੈ ਕੇ ਜਾਂ ਕਿਸੇ ਨੂੰ ਇਸ਼ਾਰਾ ਕਰਕੇ ਕਹਿਣੀ ਪਵੇ। ਇਸ ਕਰਕੇ ਜਿੱਡਾ ਵੱਡੇ ਮਹਾਨ ਕਲਾਕਾਰ ਹੈ, ਫਿਰ ਉਸ ਤਰ੍ਹਾਂ ਨਹੀਂ। ਪੰਜਾਬੀ ਏਕਤਾ ਜਿੰਦਾਬਾਦ, ਪੰਜਾਬੀ ਕਿਸਾਨ ਏਕਤਾ ਜਿੰਦਾਬਾਦ।
ਸਾਡੇ ਇਸ ਧਰਨੇ ਦੇ ਵਿੱਚ ਸਮਰਥਨ ਵਾਸਤੇ ਆਏ ਸਾਡੇ ਉੱਘੇ ਕਲਾਕਾਰ ਤੁਸੀਂ।
ਮੇਰੇ ਪੰਜਾਬ ਦੇ ਸੂਰਮਿਓ, ਕੋਈ ਨਹੀਂ, ਆਪੇ ਹੋ ਜਾਓ। ਮੇਰੇ ਪੰਜਾਬ ਦੇ ਬਜ਼ੁਰਗੋ, ਮੇਰੇ ਪੰਜਾਬ ਦੇ ਮਾਤਾ ਤੇ ਮੇਰੇ ਪੰਜਾਬ ਦੇ ਜਵਾਨੋ, ਮੇਰੇ ਨਾਲ ਗੱਜ ਵੱਜ ਕੇ ਫਤਿਹ ਬੁਲਾਇਓ ਜੀ। ਤੁਹਾਨੂੰ ਕਸਮ ਹੈ ਪੰਜਾਬ ਦੀ ਧਰਤੀ ਮਾਂ ਦੀ, ਜਿਹੜਾ ਫਤਿਹ ਨਾ ਬੁਲਾਵੇ ਉਹ ਪੰਜਾਬ ਦੀ ਧਰਤੀ ਦਾ ਗੁਨਾਹਗਾਰ ਹੋਵੇਗਾ। Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਡਭਾਗੀ ਹਾਂ, ਮੈਂ ਖੁਦਾ ਦਾ ਦੇਣਦਾਰ ਹਾਂ, ਗੁਰੂ ਘਰ ਦਾ ਸ਼ੁਕਰਾਨਾ ਕਰਦਾ ਹਾਂ ਕਿ ਮੈਂ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ। ਮੈਨੂੰ ਮਾਣ ਇਸ ਗੱਲ ਦਾ ਕਿ ਜਿਸ ਪੰਜਾਬ ਦੀ ਧਰਤੀ ਤੇ ਮੇਰਾ ਜਨਮ ਹੋਇਆ ਹੈ, ਉੱਥੇ ਤੁਹਾਡੇ ਵਰਗੇ ਲੋਕ, ਤੁਹਾਡੇ ਵਰਗੇ ਸੂਰਮੇ। ਗੁਰੂ ਸਾਹਿਬ ਨੇ ਕਿਹਾ ਕਿ ਸੰਗਤ ਦੇ ਵਿੱਚ ਰੱਬ ਵਸਦਾ ਹੈ ਤੇ ਤੁਹਾਡੇ ਚਰਨਾਂ 'ਚ ਮੇਰਾ ਸਿਰ ਝੁਕਦਾ, ਮੇਰਾ ਪ੍ਰਣਾਮ ਕਬੂਲ ਕਰਿਓ ਜੀ। ਮੈਂ ਇੰਨੇ ਜੋਗਾ ਤੇ ਨਹੀਂ ਕਿ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਕੋਈ ਗੱਲ ਕਰਾਂ। ਮੇਰੀ ਨਿਆਈ ਤਾਂ ਇੱਕ ਧੰਨੇ ਜੱਟ ਵਰਗੀ ਹੈ, ਨਾ ਮੈਨੂੰ ਬੋਲਣਾ ਆਉਂਦਾ ਹੈ, ਨਾ ਮੈਨੂੰ ਤਕਰੀਰਾਂ ਕਰਨੀਆਂ ਆਉਂਦੀਆਂ, ਪਰ ਮੇਰੇ ਗੁਰੂ ਨੇ ਮੈਨੂੰ ਥਾਪੜਾ ਦਿੱਤਾ ਹੈ ਕਿ ਗੱਜ ਵੱਜ ਕੇ ਸਿਰ ਉੱਚਾ ਕਰਕੇ ਬਹਿ ਜਾਓ ਬਾਬਾ ਜੀ, ਬਹਿ ਜਾਓ, ਬਹਿ ਜਾਓ। ਗੱਜ ਵੱਜ ਕੇ, ਕੋਈ ਗੱਲ ਨਹੀਂ, ਗੱਜ ਵੱਜ ਕੇ ਸਿਰ ਚੁੱਕ ਕੇ ਸੱਚ ਬੋਲਣਾ ਹੈ। ਕਿਸੇ ਨੂੰ ਚੰਗਾ ਲੱਗੇ ਤਾਂ ਵੀ ਠੀਕ ਹੈ, ਕਿਸੇ ਨੂੰ ਨਹੀਂ ਚੰਗਾ ਲੱਗਦਾ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਸੱਚ ਬੋਲ ਕੇ ਜਾਣਾ ਤੇ ਸੱਚ ਕਹਿ ਕੇ ਜਾਣਾ। ਮੈਂ ਕੋਈ ਕਲਾਕਾਰ ਨਹੀਂ, ਮੈਨੂੰ ਕਲਾਕਾਰ ਬਣਾਇਆ ਤੁਸੀਂ ਬਣਾਇਆ, ਖਿਡਾਰੀ ਬਣਾਇਆ ਤੁਸੀਂ ਬਣਾਇਆ। Yograj Singh ਤੇ ਤੁਸੀਂ ਹੱਥ ਰੱਖਿਆ, ਦੁਆਵਾਂ ਕੀਤੀ, ਉਹ ਮੌਤ ਦੇ ਮੂੰਹ ਚੋਂ ਵਾਪਸ ਆਇਆ, ਇਹ ਵੀ ਵਧਾਈ ਤੁਹਾਨੂੰ ਹੈ।
ਇਸ ਪੰਜਾਬ ਦੀ ਧਰਤੀ ਦੀ ਖਾਤਰ, ਤੁਹਾਡੇ ਲੋਕਾਂ ਦੀ ਖਾਤਰ ਜੇ ਮੇਰਾ ਤੇ ਮੇਰੇ ਪਰਿਵਾਰ ਦਾ ਬੰਦ ਬੰਦ ਤੇ ਸੀਸ ਵੀ ਕੱਟਿਆ ਜਾਵੇ, ਮੈਂ ਆਪਣੇ ਨੂੰ ਵਡਭਾਗੀ ਸਮਝਾਂਗਾ। ਲੇਕਿਨ ਮੈਂ ਕੁਝ ਚੀਜ਼ਾਂ ਨੌਜਵਾਨਾਂ ਦੇ ਨਾਲ ਕਰਨਾ ਚਾਹੁੰਦਾ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਕੌਮ ਨੂੰ ਆਪਣੇ ਵੱਡ ਵਡੇਰਿਆਂ ਦਾ ਨਹੀਂ ਪਤਾ, ਜਿਸ ਕੌਮ ਨੂੰ ਆਪਣੇ ਗੁਰੂਆਂ ਪੀਰਾਂ ਦਾ ਨਹੀਂ ਪਤਾ, ਜਿਸ ਕੌਮ ਨੂੰ ਆਪਣੇ ਸਿਦਕ ਦਾ ਨਹੀਂ ਪਤਾ, ਆਪਣੀ ਅਣਖ ਦਾ ਨਹੀਂ ਪਤਾ, ਉਹ ਕੌਮਾਂ ਹਮੇਸ਼ਾ ਜ਼ਿੰਦਗੀ 'ਚ ਹਾਰ ਜਾਇਆ ਕਰਦੀਆਂ ਹਨ, ਖਤਮ ਹੋ ਜਾਇਆ ਕਰਦੀਆਂ ਹਨ। ਬਹੁਤ ਸਾਲ ਪਹਿਲਾਂ, ਅੱਜ ਤੋਂ 2000 ਸਾਲ ਪਹਿਲਾਂ ਦੀ ਇੱਕ ਤੁਹਾਨੂੰ ਗੱਲ ਸੁਣਾਉਣ ਆਇਆ ਮੁਹੰਮਦ ਗਜ਼ਨੀ ਦੀ। ਪਤਾ ਨਹੀਂ ਕਿੰਨੇ ਕੁ ਨੂੰ ਮੁਹੰਮਦ ਗਜ਼ਨੀ ਦਾ ਨਾਂ ਪਤਾ ਹੈ, ਲੇਕਿਨ ਉਹ ਐਸਾ ਇਨਸਾਨ ਸੀ ਕਿ ਜਦ ਉਹਨੇ ਹਿੰਦੁਸਤਾਨ ਦੀ ਧਰਤੀ ਨੂੰ ਫਤਿਹ ਕੀਤਾ ਤਾਂ ਉਹਨੇ ਪਹਿਲਾ ਕੰਮ ਕੀ ਕੀਤਾ ਨਸਲ ਵਕਾਉਣ ਵਾਸਤੇ? ਜਿੰਨੀਆਂ ਮਾਤਾਵਾਂ ਗਰਭਵਤੀ ਸੀਗੀਆਂ, ਜਿਨ੍ਹਾਂ ਦੇ ਬੱਚੇ ਹੋਣ ਵਾਲੇ ਸੀ, ਉਹਨਾਂ ਦੇ ਢਿੱਡਾਂ ਦੇ ਵਿੱਚ ਉਹ ਬਰਛੇ ਮਾਰਦਾ ਸੀ, ਬੱਚਾ ਬਾਹਰ ਕੱਢਦਾ ਸੀ, ਉਹਨੂੰ ਫੜਦਾ ਸੀ, ਪੀਂਦਾ ਸੀ। ਪਰ ਆਇਆ ਵੀਰ ਆਇਆ, ਔਰੰਗਜ਼ੇਬ ਆਇਆ। ਇਹ ਗੱਲਾਂ ਦਾ ਜਵਾਨੀ ਨੂੰ ਤੇ ਲੋਕਾਂ ਨੂੰ ਤੇ ਧੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ। ਜਦ ਬਾਬਰ ਪਹਿਲਾਂ ਆਇਆ ਸੀ ਤਾਂ ਬਾਬਰ ਨੇ ਬੰਦੇ ਭੇਜੇ ਕਿ ਜਾਓ ਪਤਾ ਕਰਕੇ ਆਓ ਕਿਸ ਤਰ੍ਹਾਂ ਦੇ ਲੋਕ ਹਿੰਦੁਸਤਾਨ 'ਚ। ਤੇ ਉਹਨਾਂ ਚੋਂ ਕਈ ਲੋਕ ਜਿਵੇਂ ਆਪਾਂ ਬੈਠੇ ਆ, ਇਹਨਾਂ 'ਚ ਵੀ ਬਹੁਤ ਸਾਰੇ ਗਵਰਨਮੈਂਟ ਨੇ ਲੋਕ ਭੇਜੇ ਹੋਣਗੇ, ਦੂਜੇ ਲੋਕ ਭੇਜੇ ਹੋਣਗੇ, ਜਾ ਕੇ ਸੁਣੋ ਭਾਈ ਉੱਥੇ ਕੀ ਹੋ ਰਿਹਾ ਹੈ, ਕਿੱਦਾਂ ਦੀ ਤਕਰੀਰ ਹੋ ਰਹੀ ਹੈ, ਇਹ ਸਾਰਾ ਕੁਝ ਸੁਣਦੇ ਵੀ ਹੈ ਤੇ ਦੇਖਦੇ ਵੀ ਹੈ। ਤੇ ਕਿਸੇ ਨੇ ਪੁੱਛਿਆ, ਭਾਈ ਜੇ ਕੱਲ ਨੂੰ ਕਿਸੇ ਨੇ ਹਮਲਾ ਕਰਤਾ ਤਾਂ ਕੀ ਕਰੋਗੇ? ਤਾਂ ਜਿਹੜੇ ਲੋਕ ਸੀ ਹਿੰਦੁਸਤਾਨ ਦੇ, ਉਹ ਕਹਿਣ ਲੱਗੇ, ਸਾਡੇ ਕੋਲ ਵੱਡੇ ਵੱਡੇ ਮੰਤਰ ਨੇ, ਅਸੀਂ ਬਰਛੇ ਤੀਰ ਮੰਤਰ ਮਾਰ ਕੇ ਮੁਕਾ ਦੇਂਗੇ, ਉੱਥੇ ਖੜ ਜਾਣਗੇ, ਬੰਦਾ ਹਿੱਲ ਨਹੀਂ ਸਕੂਗਾ। ਜਦ ਬਾਬਰ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਕਿਹਾ ਤਾਂ ਕੰਮ ਹੀ ਬੜਾ ਸੌਖਾ ਹੈ, ਜਿਹੜੇ ਮੰਤਰਾਂ ਦੇ ਸਿਰ ਤੇ ਖੜੇ ਐ ਉਹਨਾਂ ਨੂੰ ਫਤਿਹ ਕਰਨਾ ਕਿਹੜੀ ਵੱਡੀ ਗੱਲ ਹੈ। ਉਹਨੇ 30 ਦਿਨਾਂ ਦੇ ਵਿੱਚ ਦਿੱਲੀ 'ਚ ਆਪਣਾ ਤਖਤ ਬਣਾ ਲਿਆ ਤੇ ਹਿੰਦੁਸਤਾਨ ਨੂੰ ਫਤਿਹ ਕਰ ਲਿਆ। ਇਹ ਔਰੰਗਜ਼ੇਬ ਤੱਕ ਗੱਲ ਚੱਲਦੀ ਆਈ। ਉਹਨੇ ਇਹ ਸੋਚਿਆ ਕਿ ਮੈਂ ਇੱਕੋ ਹੀ ਮਜ਼ਹਬ ਰੱਖਣਾ ਹੈ, ਦੂਜਾ ਰੱਖਣ ਨਹੀਂ ਦੇਣਾ। ਇਸ ਸੋਚ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ, ਮੇਰੇ ਦੋ ਹੀ ਕੰਮ ਨੇ, ਇੱਕ ਮੈਂ ਗੁਰੂ ਘਰ ਨਾਲ ਜੋੜਨ ਆਇਆ ਤੁਹਾਨੂੰ ਆਪਣੇ ਆਪਣੇ ਇਸ਼ਟ ਨਾਲ, ਤੇ ਤੁਹਾਨੂੰ ਜਗਾਉਣ ਆਇਆ, ਕਿਉਂਕਿ ਇਹ ਥਾਪੜਾ ਮੈਨੂੰ ਗੁਰੂ ਘਰ ਚੋਂ ਮਿਲਿਆ, ਬਜ਼ੁਰਗਾਂ ਤੋਂ ਮਿਲਿਆ। ਤੇ ਔਰੰਗਜ਼ੇਬ ਦੀ ਗੱਲ ਜਦ ਚੱਲਦੀ ਸੀ ਤੇ ਗੁਰੂ ਤੇਗ ਬਹਾਦਰ ਜੀ ਬੈਠੇ ਬੜੀ ਸੋਚ ਦੇ ਵਿੱਚ, ਤੇ ਕੋਲ ਕਸ਼ਮੀਰੀ ਪੰਡਤ ਖੜੇ ਸੀ ਹੱਥ ਜੋੜ ਕਿ ਸਾਡਾ ਧਰਮ ਬਹੁਤ ਖਤਰੇ 'ਚ ਹੈ, ਸਾਡੇ ਧਰਮ ਨੂੰ ਬਚਾਇਆ ਜਾਏ ਔਰ ਕਰਨਾ ਵੀ ਚਾਹੀਦਾ ਹੈ। ਗਰੀਬ ਗੁਰਬੇ ਦੀ ਮਦਦ ਕਰਨੀ ਚਾਹੀਦੀ ਹੈ। ਕੋਈ ਵੀ ਧਰਮ ਹੋਵੇ, ਸਾਰੇ ਧਰਮ ਸਾਂਝੇ ਹੁੰਦੇ ਨੇ, ਸਭ ਆਪਣੇ ਹੁੰਦੇ ਨੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਭ ਆਪਾਂ ਇੱਕ ਹਾਂ। ਜਿਹੜਾ ਝਾੜੂ ਮਾਰਦਾ ਹੈ, ਜਿਹੜਾ ਗਰੀਬ ਹੈ, ਕੋਈ ਗਰੀਬ ਨਹੀਂ, ਸਾਰੇ ਮੰਗਤੇ ਨੇ, ਉਸ ਅਕਾਲ ਪੁਰਖ ਤੋਂ ਸਭ ਮੰਗਦੇ ਨੇ। ਇਸ ਕਰਕੇ ਆਪਾਂ ਸਾਰੇ ਇੱਕੋ ਜਿਹੇ ਹਾਂ। ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੇ, ਉਹਨਾਂ ਨੇ ਕਿਹਾ, ਗੁਰਪਿਤਾ ਕੀ ਗੱਲ ਹੈ, ਐਨੀ ਸੋਚ ਵਿੱਚ ਕਿਉਂ ਬੈਠੇ ਹੋ? ਤੇ ਗੁਰੂ ਮਹਾਰਾਜ ਕਹਿਣ ਲੱਗੇ, ਬੇਟਾ, ਇਹ ਕਸ਼ਮੀਰੀ ਪੰਡਤ ਜੀ ਆਏ ਨੇ ਸਾਰੇ ਆਪਣੇ ਕੋਲ ਇਕੱਠੇ ਹੋ ਕੇ, ਮਾਨ ਸਨਮਾਨ ਹੈ ਇਹਨਾਂ ਦਾ, ਇਹਨਾਂ ਨੂੰ ਮਦਦ ਦੀ ਲੋੜ ਹੈ। ਇਹ ਬਹੁਤ ਗੁਨਾਹ ਕਰ ਰਿਹਾ, 20,000 ਰੋਜ਼ ਬੰਦੇ ਮਾਰਦਾ ਸੀ, ਜਨੇਊ ਲਾਹੁੰਦਾ ਸੀ, ਟੋਪੀਆਂ ਸੀਂਦਾ ਸੀ, ਫਿਰ ਰੋਟੀ ਖਾਂਦਾ ਸੀ, ਸੱਤ ਨਵਾਜੀ ਵੀ ਸੀ। ਦੇਖੋ, ਅੱਲਾ ਨੂੰ, ਖੁਦਾ ਨੂੰ, ਰੱਬ ਨੂੰ ਮੰਨਣ ਵਾਲੇ ਲੋਕ ਕਦੇ ਕਦੇ ਭੁੱਲ ਜਾਂਦੇ ਨੇ ਕਿ ਅਸੀਂ ਬੰਦੇ ਨਹੀਂ, ਅਸੀਂ ਖੁਦਾ, ਅਸੀਂ ਲੋਕ ਪੈਦਾ ਕਰਦੇ। ਤੇ ਦਸਵੇਂ ਪਾਤਸ਼ਾਹ ਕਹਿਣ ਲੱਗੇ, ਮਹਾਰਾਜ ਦੱਸੋ ਫਿਰ ਕੀ ਹੁਕਮ ਹੈ? ਉਹ ਕਿਸੇ ਮਹਾਪੁਰਸ਼ ਨੂੰ, ਕਿਸੇ ਆਪਣਾ ਸੀਸ ਦੇਣਾ। ਇੱਕ ਬੇਟਾ ਆਪਣੇ ਪਿਤਾ ਜੀ ਨੂੰ ਕੀ ਕਹਿ ਰਿਹਾ? ਥੋਤੋਂ ਵੱਡਾ ਬ੍ਰਹਮ ਗਿਆਨੀ ਕੌਣ? ਥੋਤੋਂ ਵੱਡਾ ਦਾ ਪਿਆਰਾ, ਖੁਦਾ ਦਾ ਪਿਆਰਾ ਕੌਣ ਹੈ? ਜਾਓ ਇਹਨਾਂ ਦੀ ਮਦਦ ਕਰੋ ਤੇ ਜਾ ਕੇ ਔਰੰਗਜ਼ੇਬ ਨਾਲ ਗੱਲ ਕਰੋ, ਤੇ ਜੇ ਲੋੜ ਪਈ ਇਸ ਤੋਂ ਵੱਧ ਕੇ ਹੋਰ ਸੀਸ ਕਿਹਦਾ ਹੋ ਸਕਦਾ ਹੈ? ਹੈ ਤੇ ਲੈਣੇ ਤੁਹਾਨੂੰ ਸੁਣਾਉਣਾ। ਕੋਈ ਔਰੰਗਜ਼ੇਬ ਕਮਲਾ ਨਹੀਂ ਸੀ, ਉਹਨੇ ਕੋਈ ਬੇਅਦਬੀ ਨਹੀਂ ਕਰੀ, ਉਹਨੇ ਗੁਰੂ ਸਾਹਿਬ ਨਾਲ ਵਾਰਤਾਲਾਪ ਕੀਤੀ। ਕਹਿਣ ਲੱਗਾ, ਮੈਂ ਇੱਕ ਧਰਮ ਇਸ ਕਰਕੇ ਰੱਖਣਾ ਚਾਹੁੰਦਾ ਕਿਉਂਕਿ ਲੋਕ ਧਰਮਾਂ ਪਿੱਛੇ ਲੜਦੇ ਆ। ਗੁਰੂ ਸਾਹਿਬ ਕਹਿਣ ਲੱਗੇ, ਗਲਤ ਹੈ। ਜੇ ਇਹੀ ਗੱਲ ਹੁੰਦੀ ਤਾਂ ਸਾਰਿਆਂ ਦੀ ਸ਼ਕਲ ਇੱਕੋ ਜਿਹੀਆਂ ਹੁੰਦੀ ਹੈ, ਕਾਇਨਾਤ ਇੱਕੋ ਜਿਹੀ ਹੁੰਦੀ। ਤੂੰ ਪਿਆਰ ਨਾਲ ਜੋ ਮਰਜ਼ੀ ਕਰ ਲੈ, ਸਿਦਕ ਨਾਲ ਜੋ ਮਰਜ਼ੀ ਕਰ ਲੈ, ਤਰਸ ਖਾਈਦਾ ਹੈ। ਧੌਲ ਧਰਮ ਦਇਆ ਕਾ ਪੂਤ। ਜਿਸ ਬੰਦੇ 'ਚ ਦਇਆ ਨਹੀਂ, ਉਹ ਸ਼ੈਤਾਨ ਦੀ ਨਾਈ ਹੈ, ਤੇ ਸ਼ੈਤਾਨ ਦਾ ਅੰਤ ਕਰਨ ਲਈ ਰੱਬ ਆਪ ਆਉਂਦਾ ਇਸ ਧਰਤੀ ਤੇ ਪੈਦਾ ਹੋ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਸ ਤੋਂ ਬਾਅਦ ਬੜੇ ਸਵਾਲ ਹੋਏ, ਬੜੀ ਗੱਲ ਹੋਈ। ਕਹਿਣ ਲੱਗੇ, ਜੀ ਤੁਸੀਂ ਆਪ ਤਾਂ ਜਨੇਊ ਪਾਇਆ ਨਹੀਂ, ਵੱਡ ਵਡੇਰਿਆਂ ਨੇ ਆਪ ਤਾਂ ਤੁਸੀਂ ਤਿਲਕ ਲਾਇਆ ਨਹੀਂ, ਤੁਸੀਂ ਇਹਨਾਂ ਦੀ ਰੱਖਿਆ ਕਰਨ ਕਿਉਂ ਆਏ ਹੋ?
ਉਹ ਕਹਿੰਦੇ ਗੱਲ ਇਹ ਹੈ, ਜੇ ਜ਼ੁਲਮ ਕਰੇਗਾ, ਜਬਰ ਕਰੇਗਾ ਤੇ ਤੂੰ ਖੁਦਾ ਦਾ ਗੁਨਾਹਗਾਰ ਹੈ ਤੇ ਮੈਂ ਖੁਦਾ ਦਾ ਬੰਦਾ, ਮੈਂ ਤੈਨੂੰ ਇਹ ਕਹਿਣਾ ਹੈ। ਇਹ ਜਿੱਦੋ ਜਹਿਦ ਦੇ ਵਿੱਚ ਔਰੰਗਜ਼ੇਬ ਨੂੰ ਜਦ ਕੋਈ ਗੱਲ ਨਹੀਂ ਨਾ ਆਉਂਦੀ, ਜਦ ਤਖਤੋਂ ਤਾਜ ਤੇ ਬੈਠੇ ਲੋਕਾਂ ਨੂੰ ਇਹ ਸਮਝ ਨਹੀਂ ਨਾ ਆਉਂਦੀ ਕਿ ਬੰਦਾ ਕੀ ਕਹਿ ਰਿਹਾ, ਉਦੋਂ ਫਿਰ ਉਹ ਕਹਿੰਦੇ ਨਹੀਂ, ਹਮ ਤਾਂ ਐਸੇ ਕਰੇਂਗੇ। ਉਹ ਕਹਿੰਦੇ ਮੈਂ ਤੁਹਾਡਾ ਸੀਸ ਲਾਹ ਦੇਣਾ ਹੈ, ਨਹੀਂ ਤਾਂ ਤੁਸੀਂ ਆਪਣਾ ਧਰਮ, ਸਾਡਾ ਧਰਮ ਕਬੂਲ ਕਰੋ। ਕਹਿੰਦੇ ਮੈਨੂੰ ਪਤਾ ਸੀ ਇਹੀ ਹੋਣਾ। ਉਸ ਤੋਂ ਬਾਅਦ ਜੋ ਹੋਇਆ, 9 ਸਾਲ ਦੇ ਲਾਲ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੱਖੀ ਸਾਜਣੀ ਪਈ। ਸਿੱਖੀ ਕਿਵੇਂ ਸਾਜੀ ਗਈ ਇਹ ਵੀ ਸੁਣੋ। ਗੁਰੂ ਸਾਹਿਬ ਜਦ ਸ਼ਮਸ਼ੀਰ ਲੈ ਕੇ ਆਏ ਹੈ ਕਿ ਮੈਨੂੰ ਇੱਕ ਸੀਸ ਚਾਹੀਦਾ, ਇੱਕ ਸਿਰ ਚਾਹੀਦਾ, ਤਾਂ ਇੱਕ ਬੰਦਾ ਖੜਾ ਹੋਇਆ, ਉਹਨੂੰ ਅੰਦਰ ਲੈ ਕੇ ਤੇ ਜਦ ਖੂਨ ਨਾਲ ਲਿਬੜੀ ਤਲਵਾਰ ਬਾਹਰ ਆਈ ਤਾਂ 10,000 20,000 ਪੰਡਾਲ ਛੱਡ ਕੇ ਭੱਜ ਗਏ। ਜਦ ਪੰਜਵਾਂ ਸੀਸ ਲਿਆ, ਪੰਡਾਲ ਖਾਲੀ ਹੋ ਗਿਆ ਤੇ ਜਾ ਕੇ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਕੈਸਾ ਬੱਚਾ ਤੁਹਾਡਾ, ਇਹ ਤਾਂ ਆਪਣੇ ਦੇ ਸੀਸ ਲਾਹੀ ਜਾਂਦਾ। ਤੇ ਮਾਤਾ ਜੀ ਕਹਿਣ ਲੱਗੇ, ਜਾਓ, ਤੁਹਾਨੂੰ ਯਕੀਨ ਨਹੀਂ ਹੈ, ਤੁਹਾਨੂੰ ਆਪਣੇ ਗੁਰੂ ਤੇ ਇੰਨਾ ਭਰੋਸਾ ਵੀ ਨਹੀਂ, ਜਾ ਚਲੇ ਜਾਓ। ਉਸ ਤੋਂ ਬਾਅਦ ਜਿਹੜੇ ਮਾੜੇ ਮੋਟੇ ਬਚ ਗਏ ਸੀ ਉਹਨਾਂ ਨੇ ਤਾਂ ਗੁਰੂ ਸਾਹਿਬ ਨੇ ਵੀ ਕਿਹਾ, ਮਹਾਰਾਜ ਜੀ ਛੇਵੀਂ ਵਾਰੀ ਤਾਂ ਆਏ ਨਹੀਂ, ਅਸੀਂ ਤਾਂ ਹਾਜ਼ਰ ਸੀ। ਖੈਰ, ਉਸ ਤੋਂ ਬਾਅਦ ਗੱਲ ਚੱਲਦੀ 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 ਹੁਣ ਆਪਾਂ ਪੰਜਾਬ ਦੇ ਮੁੱਦੇ ਤੇ, ਕਿਸਾਨਾਂ ਦੇ ਮੁੱਦੇ ਤੇ ਆ ਜਾਂਦੇ ਹਾਂ। ਇਹ ਹਿਸਟਰੀ ਹੈ, ਮੈਂ ਨੌਜਵਾਨਾਂ ਲਈ ਸੁਣਾਈ। ਕਿੱਡਾ ਵੱਡਾ ਪੰਜਾਬ ਸੀ। ਕੌਮਾਂ ਕਦ ਮਰਦੀਆਂ? ਜਦ ਗੱਦਾਰ ਪੈਦਾ ਹੁੰਦੇ ਆ, ਵਿਸ਼ਵਾਸਘਾਤੀ ਪੈਦਾ ਹੁੰਦੇ ਆ, ਕੌਮਾਂ ਉਦੋਂ ਮਰਦੀਆਂ ਨੇ। ਪੰਜਾਬ ਤਿੱਬਤ ਤੋਂ ਲੈ ਕੇ, ਕਸ਼ਮੀਰ ਤੋਂ ਲੈ ਕੇ ਕੰਧਾਰ ਤੱਕ, ਦਿੱਲੀ ਤੱਕ, ਹਿਮਾਚਲ, ਰਾਜਸਥਾਨ, ਇਹ ਪੰਜਾਬ ਸੀ, ਪੰਜਾਬੀ ਸੂਬਾ, ਜਿੱਥੇ ਸਾਰੇ ਵਰਗ ਦੇ ਲੋਕ ਰਹਿੰਦੇ ਸੀ। ਮੈਨੂੰ ਦੱਸੋ, ਇਹ ਪੰਜਾਬ ਬਰਬਾਦ ਕਿਉਂ ਹੋਇਆ? ਇਹ ਪੰਜਾਬ ਐਡਾ ਵੱਡਾ ਤੇ ਛੋਟਾ ਜਿਹਾ ਕਿਉਂ ਰਹਿ ਗਿਆ? ਮੈਨੂੰ ਇਸ ਗੱਲ ਦਾ ਜਵਾਬ ਤੁਹਾਤੋਂ ਚਾਹੀਦਾ, ਕਿਉਂਕਿ ਧਿਆਨ ਚੰਦ ਡੋਗਰੇ ਵਰਗੇ ਗੱਦਾਰ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਕੋਲ ਵੀ ਸੀਗੇ, ਲੇਕਿਨ ਉਸ ਤੋਂ ਅਲੱਗ ਹਰੀ ਸਿੰਘ ਨਲੂਆ ਵਰਗੇ ਜਰਨੈਲ ਵੀ ਸੀਗੇ, ਜਨਰਲ ਜ਼ੋਰਾਵਰ ਸਿੰਘ ਵਰਗੇ ਬੰਦੇ ਵੀ ਸੀਗੇ, ਅਕਾਲੀ ਫੂਲਾ ਸਿੰਘ ਵਰਗੇ ਬੰਦੇ ਵੀ ਸੀਗੇ, ਜਿਨ੍ਹਾਂ ਨੇ ਰਾਜ ਕੀਤਾ। ਰਾਜ ਕਿਵੇਂ ਕੀਤਾ? ਅਫਗਾਨ ਦੀ ਧਰਤੀ ਤੇ ਰਾਜ ਐਸਾ ਸੀ ਕਿ ਸਭ ਆਪਣੇ ਆਪਣੇ ਧਰਮ, ਆਪਣੇ ਆਪਣੇ ਈਸ਼ਟ ਦੇ ਵਿੱਚ ਸ਼ਾਂਤੀ ਤੇ ਪਿਆਰ ਨਾਲ ਰਹਿ ਰਹੇ ਸੀ। ਰਾਤ ਨੂੰ ਦੁਕਾਨਾਂ ਨੂੰ ਤਾਲੇ ਨਹੀਂ ਸੀ ਲੱਗਦੇ। ਕੋਈ ਔਰਤਾਂ ਕੱਲੀਆਂ ਰਾਤ ਨੂੰ ਜਿੱਥੇ ਮਰਜ਼ੀ ਫਿਰਦੀਆਂ, ਲੇਕਿਨ ਉਹਦਾ ਸਿਧਾਂਤ ਇਹੋ ਜਿਹਾ ਸੀ ਕਿ ਜੇ ਕੋਈ ਕਿਸੇ ਔਰਤ ਨੂੰ ਅੱਖ ਚੱਕ ਕੇ ਵੇਖੇਗਾ ਤਾਂ ਸਿਰ ਲਾਹ ਦਿੱਤਾ ਜਾਏਗਾ, ਜੇ ਕੋਈ ਚੋਰੀ ਕਰੇਗਾ ਤੇ ਹੱਥ ਵੱਢ ਦਿੱਤੇ ਜਾਣਗੇ, ਜੇ ਕਿਸੇ ਨੂੰ ਦੁੱਖ ਦੇਗਾ ਉਹਨੂੰ ਮਾਰ ਦਿੱਤਾ ਜਾਏਗਾ। ਇਸ ਕਰਕੇ 18 ਸਾਲ, 20 ਸਾਲ, 21 ਸਾਲ ਰਾਜ ਚੱਲਿਆ, ਐਸਾ ਚੱਲਿਆ ਕਿ ਅੱਜ ਵੀ ਮੈਂ ਇੱਕ ਵਾਰੀ ਗਿਆ ਸੀ ਅਫਗਾਨਿਸਤਾਨ, ਬਹੁਤ ਦੇਰ ਦੀ ਗੱਲ ਹੈ, ਲੋਕ ਅੱਜ ਵੀ ਹਰੀ ਸਿੰਘ ਨਲੂਆ ਨੂੰ ਯਾਦ ਕਰਦੇ ਜਿਵੇਂ ਤਿੱਬਤ ਦੇ ਵਿੱਚ ਯਾਦ ਕਰਦੇ ਆ। ਮੈਂ ਜਰਨੈਲਾਂ ਦੀ ਗੱਲ ਤਾਂ ਕਰਨ ਆਇਆ, ਸੁੱਤੀ ਕੌਮ ਜਵਾਨਾਂ ਨੂੰ ਜਗਾਉਣ ਆਇਆ ਕਿ ਆਪਣੇ ਵੱਡ ਵਡੇਰਿਆਂ ਦੀ ਗੱਲ ਸੁਣ ਕੇ ਸ਼ਾਇਦ ਤੁਹਾਡਾ ਵੀ ਮਨ ਉਬਲੇ ਔਰ ਇਹ ਦੇਖੇ ਕਿ ਸਾਡੇ ਪੰਜਾਬ ਦੀ ਧਰਤੀ ਨਾਲ ਕੀ ਹੋ ਰਿਹਾ ਹੈ। ਮੁਗਲ ਸਾਡੇ ਨਹੀਂ ਸੀ, ਬਾਹਰੋਂ ਆਏ ਸੀ, ਕੋਈ ਗੱਲ ਨਹੀਂ, ਬਗਾਨੇ ਨੂੰ ਲੜਨਾ ਪੈਂਦਾ। ਅੰਗਰੇਜ਼ ਸਾਡੇ ਨਹੀਂ ਸੀ, ਬਾਹਰੋਂ ਆਏ ਸੀ, ਕੋਈ ਗੱਲ ਨਹੀਂ, ਆਪਾਂ ਲੜਾਈ ਜਦੋਜਹਿਦ ਕੀਤੀ, ਕੁਰਬਾਨੀਆਂ ਕੀਤੀਆਂ, ਦੇਸ਼ ਆਪਣਾ ਆਜ਼ਾਦ ਕਰਾ ਲਿਆ। ਲੇਕਿਨ ਦੁੱਖ ਇਸ ਗੱਲ ਦਾ ਹੈ, ਅਫਸੋਸ ਇਸ ਗੱਲ ਦਾ ਹੈ, ਔਰ ਤੁਸੀਂ ਮੈਨੂੰ ਜਵਾਬ ਦਿਓ ਸਾਰੇ ਪੰਜਾਬ ਵਾਸੀਓ, ਕੋਈ ਕੌਮ ਤੁਹਾਡੇ ਵਾਸਤੇ ਕੁਰਬਾਨ ਹੁੰਦੀ ਹੈ। ਲੋਕ ਧੀਆਂ ਭੈਣਾਂ ਭਰਾ ਛੋਟੇ ਜਵਾਨ ਬੱਚੇ ਤੁਹਾਡੇ ਲਈ ਕੁਰਬਾਨ ਹੁੰਦੇ ਕਿ ਤੁਹਾਡੀਆਂ ਗੁਲਾਮੀ ਦੀਆਂ ਜੰਜੀਰਾਂ ਕੱਟੀਆਂ ਜਾਣ। ਤੁਹਾਡੇ ਵਾਸਤੇ ਮਰਦੇ ਨੇ, ਤੁਹਾਡੇ ਵਾਸਤੇ ਜਿਉਂਦੇ ਨੇ। ਮੈਨੂੰ ਇਹ ਦੱਸੋ, ਉਹ ਲੋਕ ਕਦੇ ਤੁਹਾਡਾ ਬੁਰਾ ਵੀ ਕਰ ਸਕਦੇ? ਤੁਸੀਂ ਕਰ ਸਕਦੇ ਹੋ ਏਦਾਂ? ਤੁਸੀਂ ਕਿਸੇ ਵਾਸਤੇ ਕੁਰਬਾਨ ਹੋਏ ਹੋਣ, ਲੋਕੀ ਤਾਂ ਸੱਤ ਸੱਤ ਜਨਮਾਂ ਤੱਕ ਯਾਦ ਰੱਖਦੇ ਨੇ ਵੀ ਆਹ ਬੰਦੇ ਨੇ ਮੈਨੂੰ ਪਿਆਸੇ ਨੂੰ ਪਾਣੀ ਪਿਆਇਆ ਸੀ, ਮੈਨੂੰ ਉਹ ਵੀ ਯਾਦ ਹੈ। ਕਿਸ ਗੱਲ ਦਾ ਡਰ ਹੈ? ਪੰਜਾਬ ਦੀ ਧਰਤੀ ਨੇ ਐਸਾ ਕੀ ਕਰ ਦਿੱਤਾ ਹੈ ਕਿ ਤੁਸੀਂ ਹਮੇਸ਼ਾ ਦਿੱਲੀ ਤੋਂ ਲੈ ਕੇ ਇਸ ਦੇਸ਼ ਦੇ ਰਹਿਨੁਮਾ ਪੰਜਾਬ ਨਾਲ ਖਾਰ ਖਾਂਦੇ ਰਹੋ? ਕੀ ਗੱਲ, ਕੀ ਨੁਕਸਾਨ ਕੀਤਾ? ਕਰਦੇ ਕਰਦੇ ਸਾਰੇ ਕਿਸਾਨ, ਸਾਰੇ ਮਜ਼ਦੂਰ ਸੋਹਣੀ ਜ਼ਿੰਦਗੀ ਜੀ ਰਹੇ ਸੀ, ਬੜੇ ਤਸੀਹੇ ਪੰਜਾਬ ਦੀ ਧਰਤੀ ਤੇ ਹੋਏ, ਬਹੁਤ ਕੁਝ ਇੱਥੇ ਹੋਇਆ, ਫਿਰ ਵੀ ਲੋਕੀ ਕਿੰਨੇ ਪਿਆਰ ਸਤਿਕਾਰ ਨਾਲ, ਜੇ ਇੱਕ ਜੱਟ ਕੋਲ ਕਿੱਲਾ ਹੈ ਉਹ ਵੀ ਆਪਣੇ ਆਪ ਨੂੰ ਬਹੁਤ ਮਹਾਨ ਸਮਝਦਾ। ਕੀ ਕਸੂਰ ਹੈ? ਕੀ ਕਿਹਾ? ਤੁਸੀਂ ਕਹਿੰਦੇ ਹੋ ਜੀ ਬਿੱਲ ਬਹੁਤ ਵਧੀਆ, ਇਹਨਾਂ ਨੂੰ ਸਮਝ ਨਹੀਂ ਆਉਂਦਾ। ਅਨਪੜ੍ਹ ਤੇ ਤੁਸੀਂ ਹੋ, ਸਲੇਟੀਆਂ ਦੇ ਅੰਗੂਠੇ ਤੁਸੀਂ ਲਾਉਂਦੇ ਰਹੇ ਹੋ, ਜਿੰਨੇ ਕੁ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਸਾਨੂੰ ਪਤਾ ਹੈ, ਹਰੇਕ ਨੂੰ ਪਤਾ ਹੈ। ਤੁਸੀਂ ਸਾਨੂੰ ਬਿੱਲ ਸਮਝਾਉਂਦੇ ਹੋ, ਜੇ ਬਿੱਲ ਠੀਕ ਹੈ ਜਾਂ ਸਾਨੂੰ ਸਮਝ ਨਹੀਂ ਆਉਂਦਾ, ਫਿਰ ਇੱਕ ਗੱਲ ਦਾ ਮੈਨੂੰ ਜਵਾਬ ਦਿਓ। ਆ ਜਿਹੜੇ ਟਰੱਕ ਭੇਜੇ ਆ ਉੱਥੋਂ ਚੱਕ ਕੇ ਯੂਪੀਓ ਬਿਹਾਰ ਤੋਂ ਝੋਨਾ 1130 ਦਾ ਖਰੀਦ ਕੇ, ਮੈਂ ਠੀਕ ਕਹਿ ਰਿਹਾ? ਇੱਥੇ ਵੇਚਣਾ 1840 ਦਾ। ਕੀ ਗੱਲ ਬਈ?
ਸਾਨੂੰ ਪੜ੍ਹਿਆ ਲਿਖਿਆ ਨੂੰ ਪਤਾ ਨਹੀਂ ਵੀ ਜ਼ਿੰਦਗੀ ਤੁਸੀਂ ਕੀ ਕਰਨਾ ਚਾਹੁੰਦੇ ਹੋ। ਸਾਨੂੰ ਇਹ ਸਮਝਾਉਣਾ ਹੈ। ਮੈਂ ਸਾਰਿਆਂ ਨੂੰ ਕਿਹਾ ਔਰ ਅਪੀਲ ਕਰਦਾ, ਅੱਜ ਜਿੰਨੇ ਟਰੱਕ ਆਏ ਆ ਫੜ ਲਓ ਜੇ। ਕਹਿਣਾ ਕਿਸੇ ਨੂੰ ਕੁਛ ਨਹੀਂ, ਆਪਣੇ ਪੰਜਾਬ ਦੀ ਧਰਤੀ ਦੇ ਦੁਸ਼ਮਣ ਵੀ ਆਵੇ ਤਾਂ ਵੀ ਸਤਿਕਾਰਯੋਗ ਨੂੰ ਕਹਿ ਦੇਣਾ ਚਾਹੀਦਾ ਵੀ ਗੱਲ ਸੁਣ, ਆ ਝੋਨਾ ਲਾ ਜਾ ਇੱਥੇ, ਟਰੱਕ ਲੈ ਜਾ ਤੇ ਤੂੰ ਵੀ ਜਾ ਤੇ ਆਪਣੇ ਮਾਲਕ ਨੂੰ ਕਹਿ ਦੀਂ, ਜੁਰਤ ਤੂੰ ਆ ਜਿਹਨੇ ਤੁਹਾਨੂੰ ਭੇਜਿਆ, ਉਹਨੇ ਕਿਹਾ ਭਾਈ ਤੂੰ ਮੇਰੇ ਨਾਲ ਟਰੱਕ 'ਚ ਬਹਿ ਕੇ ਚੱਲ, ਫੇਰ ਗੱਲ ਕਰੀਂ। ਤੇ ਇੱਥੇ ਵੜੋ ਤਾਂ ਸਹੀ, ਹੱਥ ਕਰੇ ਜੇ ਉੱਚੇ। ਜੇ ਕਦੇ ਐਸਾ ਟਾਈਮ ਆਇਆ ਕਿ ਜੇ ਆਪਣੇ ਨੇ ਸਾਡੇ ਨਾਲ ਧੱਕਾ ਕੀਤਾ, ਵੜੇ ਅੰਦਰ ਤੇ ਭੱਜਿਓ ਨਾ ਜੇ, ਹੱਥ ਖੜੇ ਕਰਿਓ ਸਾਰੇ, ਭਜਾ ਦੇ। ਇੱਕ ਕਦਮ ਪਾ ਕੇ ਦੇਖੋ ਪੰਜਾਬ ਦੀ ਧਰਤੀ ਤੇ, ਜੇ ਤੁਹਾਡੀਆਂ ਨਸਲਾਂ ਨਾ ਮੁਕਾ ਦਈਏ ਤਾਂ ਸਾਨੂੰ ਕਹਿ ਦਿਓ ਅਸੀਂ ਪੰਜਾਬ ਦੀ ਧਰਤੀ ਤੇ ਪੈਦਾ ਨਹੀਂ ਹੋਏ। 70 ਸਾਲ, 70 ਸਾਲ, 80 ਸਾਲ ਤੋਂ ਮੈਂ ਦੇਖਦਾ ਆ ਰਿਹਾ, ਸੁਣਦਾ ਆ ਰਿਹਾ, ਚੱਕੀ ਪੰਡ ਚੱਲ ਕੈਨੇਡਾ, ਚੱਕੀ ਪੰਡ ਚੱਲ ਇੰਗਲੈਂਡ। ਪਹਿਲਾਂ ਲੋਕੀ ਇੰਗਲੈਂਡ ਬਹੁਤ ਜਾਂਦੇ ਸੀ। ਚੱਕੀ ਪੰਡ ਚੱਲ ਅਮਰੀਕਾ, ਚੱਕੀ ਪੰਡ ਚੱਲ ਆਸਟ੍ਰੇਲੀਆ। ਚਲੋ, ਬਹੁਤ ਸੋਹਣੀ ਗੱਲ ਹੈ। ਇਹ NRI ਭਰਾਵਾਂ ਵਾਸਤੇ ਮੈਂ ਹੱਥ ਜੋੜ ਕੇ ਸੰਦੇਸ਼ ਦੇ ਰਿਹਾ, ਜੇ ਤੁਸੀਂ ਮਾੜਾ ਮੋਟਾ ਵੀ ਮੈਨੂੰ ਪਿਆਰ ਕਰਦੇ ਹੋ, ਮੇਰੀ ਇੱਕ ਗੱਲ ਮੰਨ ਲਿਓ ਜੀ। ਸਾਨੂੰ ਬਹੁਤ ਖੁਸ਼ੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਬਾਹਰ ਜਾ ਕੇ ਬਹੁਤ ਪੈਸਾ ਕਮਾਇਆ, ਬੜੀ ਸੋਹਣੀ ਜ਼ਿੰਦਗੀ ਤੁਸੀਂ ਬਤੀਤ ਕਰ ਰਹੇ ਹੋ, ਸੋਹਣਾ ਤੁਹਾਡਾ ਕਾਰੋਬਾਰ ਚੱਲ ਰਿਹਾ, ਮਹਾਰਾਜ ਤੁਹਾਨੂੰ ਹੋਰ ਤਰੱਕੀਆਂ ਦੇਵੇ। ਪਰ ਸਾਡੀ ਇੱਕ ਗੱਲ ਮੰਨ ਲਿਓ ਜੀ, ਇੱਕ ਬੁਲੰਦ ਆਵਾਜ਼ ਨਾਲ, ਜਿੰਨੇ ਵੀ NRI ਭਰਾ ਹੈਗੇ ਆ, ਆ ਕੇ ਇੱਕ ਇੱਕ ਪਿੰਡ ਸੰਭਾਲ ਲਓ। ਇੱਕ ਇੱਕ ਆਹ ਪਿੰਡ ਮੇਰਾ ਹੈ, ਦੋ ਬੰਦਿਆਂ ਦੀ ਡਿਊਟੀ ਲਾ ਦਿਓ, ਬਜਾਏ ਏਜੰਸੀਆਂ ਨੂੰ ਤੇ ਲੀਡਰਾਂ ਨੂੰ ਪੈਸੇ ਦਿੰਦੇ ਫਿਰਦੇ ਹੋ, ਪਾਰਟੀਆਂ ਨੂੰ ਦਿੰਦੇ ਫਿਰਦੇ ਹੋ, ਪੰਜਾਬ ਦਾ ਇੱਕ ਇੱਕ ਪਿੰਡ ਸੰਭਾਲੋ। NRI ਵੀਰੋ, 6 ਮਹੀਨੇ ਦੇ ਵਿੱਚ ਹਰ ਪੰਜਾਬ ਦਾ ਪਿੰਡ ਪੈਰਿਸ ਬਣੇਗਾ, ਕੈਨੇਡਾ ਬਣੇਗਾ, ਅਮਰੀਕਾ ਬਣੇਗਾ, ਆਸਟ੍ਰੇਲੀਆ ਬਣੇਗਾ। ਗਰੀਬੀ ਨਹੀਂ ਰਹੇਗੀ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਜੇ ਵਾਕਈ ਤੁਸੀਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਹੋ ਤਾਂ ਆਓ ਕਸਮ ਖਾਓ ਅੱਜ ਮੇਰੇ ਨਾਲ ਕਿ ਤੁਸੀਂ ਇੱਕ ਇੱਕ ਪਿੰਡ ਦੀ ਰਹਿਨੁਮਾਈ ਕਰੋਗੇ। ਦੂਜੀ ਗੱਲ, ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਗੱਲ ਕਹਿਣਾ ਚਾਹੁੰਦਾ, ਮੇਰੇ ਬਜ਼ੁਰਗੋ, ਮੈਂ ਤਾਂ ਤੁਹਾਡੀ ਖਾਕ ਵੀ ਨਹੀਂ, ਪਰ ਆਪਣੀ ਜ਼ਿੰਦਗੀ ਨਹੀਂ ਖਤਮ ਕਰਨੀ। 9 ਮਹੀਨੇ ਲੜਾਈ ਚੱਲਦੀ ਰਹੀ ਅਨੰਦਪੁਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਰਿਵਾਰ ਨਾਲ ਤੇ ਥੋੜ੍ਹੇ ਜਿਹੇ ਸਿੰਘਾਂ ਨਾਲ, 10 ਲੱਖ ਦਾ ਫੌਜ ਦਾ ਘੇਰਾ। 3 ਮਹੀਨੇ ਬਾਅਦ ਪਾਣੀ, ਰੋਟੀ ਸਭ ਕੁਝ ਬੰਦ ਹੋ ਗਿਆ, ਤੁਹਾਨੂੰ ਪਤਾ ਹੋਊਗਾ। ਲੇਕਿਨ 6 ਮਹੀਨੇ ਨਾ ਪਾਣੀ ਨਾ ਖਾਣ ਨੂੰ ਕੁਛ, ਲੇਕਿਨ ਬਾਣੀ ਦੇ ਨਾਲ ਜੁੜੇ ਹੋਏ ਸੀ, ਗੁਰੂ ਘਰ ਦੇ ਨਾਲ ਜੁੜੇ ਹੋਏ ਸੀ, ਆਪਣੇ ਹੋਏ ਸੀ। ਤੇ ਜਦੋਂ ਬਾਹਰ ਨਿਕਲੇ ਤਾਂ ਚੜ੍ਹਦੀ ਕਲਾ 'ਚ। ਇਹ ਗੱਲ ਠੀਕ ਹੈ? ਉਸ ਤੋਂ ਬਾਅਦ ਜੰਗ ਹੋਈ, ਸਭ ਕੁਝ ਹੋਇਆ, ਚੜ੍ਹਦੀ ਕਲਾ 'ਚ ਰਹੇ। ਇਹ ਕਿਸ ਤਰ੍ਹਾਂ ਹੋ ਸਕਦਾ ਕਿ 6 ਮਹੀਨੇ ਬੰਦੇ ਭੁੱਖੇ ਹੋਣ, ਉਹਨਾਂ ਦੇ ਢਿੱਡ 'ਚ ਪਾਣੀ ਤੇ ਰੋਟੀ ਨਾ ਹੋਵੇ, ਉਹ ਫੇਰ ਵੀ ਬਾਹਰ ਨਿਕਲਣ ਤਾਂ ਜੈਕਾਰੇ ਮਾਰਦੇ ਨਿਕਲਣ ਔਰ ਆਪਣੀ ਪੰਜਾਬ ਦੀ ਧਰਤੀ ਲਈ ਕੁਰਬਾਨ ਹੋਣ। ਇਹ ਗੁਰਬਾਣੀ ਦਾ ਅਸਰ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਗੁਰੂ ਘਰ ਨਾਲ ਜੁੜੋ, ਆਪਣੇ ਆਪਣੇ ਈਸ਼ਟ ਨਾਲ ਜੁੜੋ, ਆਪਣੇ ਆਪਣੇ ਧਰਮ ਦੇ ਨਾਲ ਜੁੜੋ। ਕ੍ਰਿਸ਼ਨ ਮਹਾਰਾਜ ਦੀ ਮੈਂ ਗੱਲ ਸੁਣਾਉਣ ਲੱਗਿਆ। ਕ੍ਰਿਸ਼ਨ ਮਹਾਰਾਜ ਨੇ ਜਦ ਕੌਰਵਾਂ ਤੇ ਪਾਂਡਵਾਂ ਨੂੰ ਬਿਠਾਇਆ ਤੇ ਵਿੱਚ ਆਪ ਬੈਠ ਗਏ, ਫੈਸਲਾ ਕਰ। ਦੇਖੋ ਪੀਰ ਪੈਗੰਬਰ ਕਿਵੇਂ ਫੈਸਲਾ ਕਰਦੇ। ਰੌਲਾ ਕੀ ਸੀ? ਕਹਿੰਦੇ ਜੀ ਇਹ ਤਾਂ ਪੰਜ ਨੇ, ਅਸੀਂ ਤਾਂ ਬਹੁਤ ਹਾਂ, ਅਸੀਂ ਇਹਨੂੰ ਅੱਧ ਕਿਵੇਂ ਦੇ ਦਈਏ? ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਦੇਖੋ ਇਹ ਤੁਹਾਡੇ ਭਰਾ ਨੇ, ਤੁਹਾਡੇ ਆਪ ਦੇ ਨੇ, ਅੱਧੀ ਅੱਧੀ ਵੰਡ ਕਰੋ, ਇਕੱਠੇ ਰਹੋ, ਸਾਰਾ ਕੁਝ ਠੀਕ ਹੈ। ਤੇ ਦੁਰਯੋਧਨ ਕੀ ਕਹਿੰਦਾ? ਇਹ ਨਹੀਂ ਹੋ ਸਕਦਾ, ਅਸੀਂ ਇਹਨਾਂ ਨੂੰ ਕੁਝ ਹੀ ਨਹੀਂ ਦੇਣਾ। ਫਿਰ ਲੜਾਈ ਕਾਹਦੀ? ਮਹਾਭਾਰਤ ਕਿਉਂ ਹੋਈ? ਹੱਕ ਪਿੱਛੇ, ਕਿਉਂਕਿ ਦਬਾਇਆ ਜਾ ਰਿਹਾ ਸੀ, ਜਿਵੇਂ ਅੱਜ ਪੰਜਾਬ ਦੇ ਗਲ 'ਚ ਅੰਗੂਠਾ ਦਿਆ ਜਾ ਰਿਹਾ ਹੈ। ਤੇ ਜਦ ਫਿਰ ਕੋਈ ਕਿਸੇ ਦਾ ਹੱਕ ਲਊਗਾ, ਕੋਈ ਕਿਸੇ ਦੇ ਗਲ 'ਚ ਅੰਗੂਠਾ ਦੇਊਗਾ, ਸਾਡੇ ਕਿਸਾਨਾਂ ਦੇ ਤੇ ਸਾਡੇ ਲੇਬਰ ਵਾਲਿਆਂ ਦੇ ਹਿੱਕ 'ਚ ਬਰਛਾ ਮਾਰੂਗਾ, ਫਿਰ ਭਾਈ ਜੰਗ ਤਾਂ ਹੋਊਗੀ, ਫਿਰ ਕੋਈ ਵਿਚਾਰਾ ਰਹਿ ਨਹੀਂ ਜਾਂਦਾ। ਆਤਮ ਹੱਤਿਆ ਨਹੀਂ ਕਰਨੀ, ਪਰ ਚਲੋ ਜੇ ਕੋਈ ਵੀਰ ਚਲਾ ਵੀ ਗਿਆ ਤੇ ਕਸਮ ਹੈ ਤੁਹਾਨੂੰ, ਹੁਣ ਵੀ ਹੱਥ ਖੜੇ ਕਰਿਓ, ਉਹਨਾਂ ਦੇ ਪਰਿਵਾਰਾਂ ਦਾ, ਉਹਨਾਂ ਦੇ ਬੱਚਿਆਂ ਦਾ ਆਪਾਂ ਖਿਆਲ ਰੱਖਾਂਗੇ। ਮੇਰੇ ਨਾਲ ਕਸਮ ਖਾਓ, ਪੰਜਾਬ ਦੀ ਧਰਤੀ ਦੀ ਕਸਮ, ਜੇ ਕੋਈ ਕਿਸਾਨ ਚਲਾ ਗਿਆ ਹੈ, ਉਹਨਾਂ ਦੇ ਬੱਚੇ, ਉਹਨਾਂ ਦੀ ਮਾਂ, ਉਹਨਾਂ ਦੀ ਬੇਟੀ ਦਾ ਖਿਆਲ ਕਰਨਾ ਆਪਣਾ ਫਰਜ਼ ਹੈ। ਇਸ ਪੰਜਾਬ ਦੀ ਧਰਤੀ ਤੇ ਕਿੰਨੇ ਸ਼ਹੀਦ ਹੋਏ ਤੁਹਾਡੇ ਵਾਸਤੇ, ਤੁਹਾਡੀਆਂ ਨਸਲਾਂ ਬਚਾਉਣ ਵਾਸਤੇ। ਉਹਨਾਂ ਦੇ ਬੱਚਿਆਂ ਦਾ ਤੇ ਘਰਦਿਆਂ ਦਾ ਕੀ ਹਾਲ ਹੋਇਆ? ਚੁੱਲ੍ਹਿਆਂ 'ਚ ਘਾਹ ਉੱਗ ਗਏ, ਕਿਸੇ ਦਾ ਖਿਆਲ ਨਹੀਂ ਕੀਤਾ। ਕਿੱਡੀ ਸ਼ਰਮ ਵਾਲੀ ਗੱਲ ਹੈ। ਅੱਜ ਕੋਈ ਵੀ ਬੰਦੇ ਸ਼ਹੀਦ ਹੋਣ ਨੂੰ ਪੰਜਾਬ ਦੀ ਧਰਤੀ ਲਈ ਤਿਆਰ ਹੈ, ਲੇਕਿਨ ਉਹ ਇਹ ਸੋਚਦੇ ਨੇ, ਮੈਂ ਤਾਂ ਇਸ ਧਰਤੀ ਲਈ ਕੁਰਬਾਨ ਹੋ ਜੂ, ਮੈਂ ਇਸ ਕੌਮ ਲਈ ਕੁਰਬਾਨ ਹੋ ਜੂ, ਲੋਕਾਂ ਲਈ ਕੁਰਬਾਨ ਹੋ ਜੂ, ਲੇਕਿਨ ਪਿੱਛੇ ਮੇਰੀ ਔਲਾਦ ਤੇ ਮੇਰੇ ਬੱਚਿਆਂ ਦਾ ਕੀ ਹੋਊਗਾ? ਹਰ ਬੰਦਾ ਸੋਚਦਾ ਹੈ। ਆਪਾਂ ਨੂੰ ਕਸਮ ਖਾਣੀ ਚਾਹੀਦੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਦੇਖਣਾ, ਪਾਲਣਾ, ਵੱਡੀ ਮਾਂ, ਬਰਾਬਰ ਦੀ ਭੈਣ, ਛੋਟੀ ਧੀ। ਹਰੀ ਸਿੰਘ ਨਲੂਏ ਦਾ ਫਰਮਾਨ ਹੈ, ਆਪਣੇ ਆਪਣੇ ਗਿਰੇਬਾਨ ਚ ਝਾਕ ਕੇ ਦੇਖਿਓ ਜੇ ਤੁਸੀਂ ਕਿਹੋ ਜਿਹੇ ਹੋ। ਅੱਖ ਮਿਲਾਇਓ ਜੇ ਮੇਰੇ ਨਾਲ ਸਾਰੇ, ਆਪਣੇ ਗਿਰੇਬਾਨ ਝਾਕ ਕੇ ਦੇਖੋ ਤੁਸੀਂ ਕਿਹੋ ਜਿਹਾ। ਇਹੋ ਜਿਹਾ ਕਿਰਦਾਰ ਜਦ ਬਣਾਓਗੇ ਤੁਸੀਂ, ਜੇ ਛੋਟੇ ਜਿਹੇ ਪੰਜਾਬ ਦੀ ਗੱਲ ਕਰਦੇ ਹੋ, ਇਹ ਜਾ ਕੇ ਕਸ਼ਮੀਰ ਤੇ ਤਿੱਬਤ ਤੇ ਅਫਗਾਨਿਸਤਾਨ ਨਾਲ ਫਿਰ ਜੁੜ ਜਾਏਗਾ। ਯਾਦ ਰੱਖਿਓ, ਜਿਸ ਕੌਮ ਦਾ ਕਿਰਦਾਰ ਨਹੀਂ, ਉਹ ਕੌਮ ਜ਼ਿੰਦਗੀ 'ਚ ਕਦੇ ਅੱਗੇ ਜਾ ਨਹੀਂ ਸਕਦੀ।
ਚੌਥੀ ਗੱਲ ਮੈਂ ਹੋਰ ਕਰਨ ਲੱਗਿਆ ਔਰ ਜਿਹੜੀ ਬਹੁਤ ਜ਼ਰੂਰੀ ਗੱਲ ਹੈ, ਸਾਡੀਆਂ ਜ਼ਮੀਨਾਂ ਅਸੀਂ ਬੀਜ ਰਹੇ ਸੀ, ਖਾ ਰਹੇ ਸੀ, ਤੁਹਾਨੂੰ ਪੰਜਾਬ ਦੀ ਖੁਸ਼ਹਾਲੀ ਦੇਖੀ ਨਹੀਂ ਜਾਂਦੀ। ਚਲੋ ਤੁਸੀਂ ਐਗਰੀਮੈਂਟ ਕਰਨਾ ਹੈ ਨਾ, ਕਰੋ, ਅਸੀਂ ਜ਼ਮੀਨ ਦਾ ਕੋਈ ਐਗਰੀਮੈਂਟ ਤੁਹਾਡੇ ਨਾਲ ਨਹੀਂ ਕਰਦੇ। ਤੁਸੀਂ ਜਿਨ੍ਹਾਂ ਨੂੰ ਭੇਜਣਾ ਭੇਜੋ, ਸਾਡੀਆਂ ਫਸਲਾਂ ਚੁੱਕੋ। ਜੱਟ ਜ਼ਿਮੀਂਦਾਰ ਆਪਣਾ ਰੇਟ ਆਪ ਤੈਅ ਕਰੇਗਾ। ਬੀਜੀਏ ਅਸੀਂ, ਖੂਨ ਪਸੀਨਾ ਸਾਡਾ ਡੁੱਲੇ ਤੇ ਸਾਡਾ ਰੇਟ ਤੈਅ ਕਰਨ ਸਰਕਾਰਾਂ, ਇਹ ਕਿਹੜੀ ਕਿਤਾਬ 'ਚ ਲਿਖਿਆ ਬਈ? ਮਾਮੇ ਦੇ ਪੁੱਤ ਲੱਗਦੇ ਸਾਡੇ? ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਆਪ ਰੇਟ ਦੱਸਾਂਗੇ ਵੀ ਇਹ ਰੇਟ ਤੇ ਫਸਲ ਚੁਕਾਉਣੀ। ਕਮਜ਼ੋਰ ਨਾ ਜੇ ਬਣਿਓ, ਜਿਹੜੀ ਮੈਂ ਗੱਲ ਕਹਿ ਰਿਹਾ। ਮੈਨੂੰ ਜਦ ਮੈਂ ਬਿੱਲ ਪੜ੍ਹ ਰਿਹਾ ਸੀ, ਉਹਦੇ ਵਿੱਚ ਜਿਹੜੇ ਸਾਡੇ ਲੇਬਰ ਤਬਕਾ, ਜਿਹੜੇ ਸਾਡੇ ਲੋਕ ਫੈਕਟਰੀਆਂ 'ਚ ਕੰਮ ਕਰਦੇ, ਜ਼ਮੀਨਾਂ 'ਚ ਕੰਮ ਕਰਦੇ, ਉਹ 'ਚ ਕੀ ਲਿਖਿਆ ਹੈ ਤੁਹਾਨੂੰ ਪਤਾ ਹੈ ਕਿ ਜਿਹੜਾ ਮਾਲਕ ਹੈ ਫੈਕਟਰੀ ਵਾਲਾ, ਉਹ ਤਨਖਾਹ ਆਪ ਤੈਅ ਕਰੇਗਾ, ਕਿੰਨੇ ਘੰਟੇ ਤੁਹਾਡੇ ਤੋਂ ਕੰਮ ਕਰਾਏਗਾ ਇਹ ਵੀ ਉਹ ਤੈਅ ਕਰੇਗਾ। ਉਹ ਤੁਹਾਨੂੰ ਕਦੇ ਵੀ ਕੱਢ ਸਕਦਾ ਹੈ, ਕਦੇ ਵੀ ਰੱਖ ਸਕਦਾ ਹੈ। ਤੁਸੀਂ ਆਪਣੇ ਹੱਕ ਦੀ ਗੱਲ ਕਰੋਗੇ, ਤੁਹਾਨੂੰ 2 ਮਹੀਨੇ ਦਾ ਨੋਟਿਸ ਦੇਣਾ ਪਊਗਾ, ਤਾਂ ਤੁਹਾਡੀ ਹੱਕ ਦੀ ਗੱਲ ਸੁਣਾਂਗੇ। ਇਹ ਬਿੱਲ ਸਮਝਾਉਣਾ ਸਾਨੂੰ। ਮੇਰੇ ਲਈ ਹਰ ਪੰਜਾਬ ਦੀ ਧਰਤੀ ਤੇ ਰਹਿਣ ਵਾਲਾ ਇਨਸਾਨ ਮੇਰਾ ਲਖਤੇ ਜਿਗਰ ਹੈ। ਮੈਂ ਪੁੱਛਣਾ ਚਾਹੁੰਦਾ ਨੇ ਲੋਕਾਂ ਨੂੰ ਕਿ ਤੁਸੀਂ ਕੌਣ ਹੁੰਦੇ ਹੋ ਸਾਨੂੰ ਇਹ ਦੱਸਣ ਵਾਲੇ ਕਿ ਆਹ ਰੇਟ ਤੇ ਏਦਾਂ ਹੋਏਗਾ, ਤੇਰਾ ਜੱਟ ਨਾਲ ਐਗਰੀਮੈਂਟ ਹੋਏਗਾ, ਫਲਾਨਾ ਕਰੇਗਾ? ਨਹੀਂ, ਸਾਡੀ ਚੀਜ਼ ਅਸੀਂ ਬਣਾਈ, ਸਾਡੇ ਪੁਰਖਾਂ ਨੇ ਬਣਾਈ, ਅਸੀਂ ਚੱਪਾ ਨਹੀਂ ਜਾਣ ਦੇਣਾ। ਆਇਓ ਸਹੀ, ਤੁਹਾਨੂੰ ਦੱਸਾਂਗੇ ਕਿਹੜੀ ਕੌਮ ਦਾ ਤੁਹਾਡਾ ਪਾਲਾ ਪਿਆ। ਇਹ ਵੀ ਮੇਰਾ ਚੈਲੰਜ ਹੈ। ਮੈਂ ਧੀਆਂ ਨੂੰ, ਮਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਬੱਚਾ ਪੈਦਾ ਹੁੰਦਾ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਆਪਣੀ ਹਿੱਕ ਨਾਲ ਲਾ ਕੇ ਗੁਰੂਆਂ ਪੀਰਾਂ ਦੀਆਂ, ਗੀਤਾ ਦੀਆਂ, ਰਮਾਇਣ ਦੀਆਂ, ਗ੍ਰੰਥ ਸਾਹਿਬ ਦੀਆਂ, ਕੁਰਾਨ ਸ਼ਰੀਫ ਜੀ ਦੀਆਂ, ਬਾਈਬਲ ਦੀਆਂ ਗੱਲਾਂ ਸੁਣਾਇਆ ਕਰੋ, ਰੱਬ ਦੀ ਗੱਲ ਸੁਣਾਇਆ ਕਰੋ। ਜਿਹੜਾ ਬੱਚਾ ਜਦ ਬੋਲਣ ਲੱਗਦਾ ਹੈ, ਉਹ ਕਹਿੰਦਾ ਮੰਮੀ, ਪਾਪਾ, ਬਾਪੂ ਜੀ, ਨਹੀਂ, ਉਹਨੂੰ ਕਿਹਾ ਕਰ, ਕਹਿ ਵਾਹਿਗੁਰੂ, ਕਹਿ ਅੱਲਾ, ਕਹਿ ਰਾਮ। ਜਿਸ ਬੱਚੇ ਦੇ ਮੂੰਹ ਚੋਂ ਰਾਮ ਨਿਕਲੇਗਾ, ਅੱਲਾ ਨਿਕਲੇਗਾ, ਉਹ ਬੰਦਾ, ਉਹ ਬੱਚਾ ਸੂਰਮਾ ਪੈਦਾ ਹੋਏਗਾ। ਤੇ ਪੰਜਾਬ ਦੀ ਧਰਤੀ ਦੇ ਵਿੱਚ ਸੂਰਮਿਆਂ ਦਾ ਘਾਟਾ ਹੈ, ਲੱਭਣ ਵਾਲੀ ਗੱਲ ਹੈ, ਜਾਗਣ ਦੀ ਗੱਲ ਹੈ। ਜੇ ਅੱਜ ਮੇਰੀ ਗੱਲ ਸੁਣ ਕੇ ਇੱਕ ਵੀ ਬੰਦਾ ਆਪਣੀ ਜ਼ਿੰਦਗੀ ਬਦਲ ਲਊਗਾ, ਮੈਂ ਸਮਝੂਗਾ ਮੇਰਾ ਇੱਥੇ ਆਉਣਾ ਕਬੂਲ ਹੋ ਗਿਆ। ਮੈਂ ਪੁਕਾਰ ਪੁਕਾਰ ਕੇ ਗੱਲ ਕਹਿ ਰਿਹਾ, ਮੈਂ ਕੋਈ ਕਲਾਕਾਰ ਨਹੀਂ, ਮੈਂ ਕਲਾਕਾਰ ਤੌਰ ਤੇ ਨਹੀਂ ਆਇਆ। ਮੇਰੀ ਮਾਂ ਨੇ ਮੈਨੂੰ ਪਿੱਠ 'ਚ ਪਾ ਕੇ 100-100 ਕਿੱਲਾ ਵਾਹਿਆ, ਜੇ ਮੈਂ ਰੋਂਦਾ ਸੀ ਤਾਂ ਦੁੱਧ ਚੁੰਘਾ ਕੇ ਫੇਰ ਪਾ ਦਿੰਦੀ ਸੀ।
ਮੈਂ ਆਪਣੀ ਮਾਂ ਨੂੰ, ਜ਼ਿਮੀਂਦਾਰਾਂ ਨੂੰ ਦੇਖਿਆ ਕਿਸ ਤਰ੍ਹਾਂ ਉਹਨਾਂ ਨੇ ਮਿਹਨਤ ਕਰ ਕਰਕੇ ਇੱਕ ਕਿੱਲਾ ਕਣਕ ਦਾ ਬੀਜਣਾ ਹੋਵੇ ਨਾ, ਇਹਨਾਂ ਨੂੰ ਮੈਂ ਪੁੱਛਾਂ, ਤੁਹਾਡੇ ਵੱਡ ਵਡੇਰਿਆਂ ਨੇ ਕਦੇ ਖੇਤੀ ਨਹੀਂ ਕੀਤੀ, ਕਦੇ ਲੇਬਰ ਨਹੀਂ ਕੀਤੀ, ਕਦੇ ਨੌਕਰੀ ਨਹੀਂ ਕੀਤੀ? ਤੁਸੀਂ ਇੱਕ ਕਿੱਲਾ ਮੈਨੂੰ ਕਣਕ ਦਾ ਬੀਜ ਕੇ ਦਿਖਾਓ ਝੋਨੇ ਦਾ, ਤੁਹਾਨੂੰ ਪਤਾ ਲੱਗੇ ਕਿ ਤਕਲੀਫ ਕੀ ਹੁੰਦੀ ਹੈ ਤੇ ਜੱਟ ਕਿੰਨੀ ਮਿਹਨਤ ਕਰਦਾ ਹੈ। ਮੈਂ ਇਹ ਸਮਝਦਾ ਕਿ ਸਾਡੇ ਪੰਜਾਬ ਦੇ ਜ਼ਿਮੀਂਦਾਰਾਂ ਦੇ ਚਰਨਾਂ 'ਚ ਇਹਨਾਂ ਦਾ ਸੀਸ ਝੁਕਣਾ ਚਾਹੀਦਾ ਹੈ, ਕਿਉਂਕਿ ਅੰਨਦਾਤਾ ਹੈ ਤੇ ਅੰਨਦਾਤਾ ਦੇ ਚਰਨਾਂ 'ਚ ਮੇਰਾ ਪ੍ਰਣਾਮ ਹੈ। ਮੈਂ ਤੇ ਰੋਟੀ ਖਾਣਾ, ਸਾਰੇ ਰੋਟੀ ਖਾਣੇ ਤੁਹਾਡੀ ਬੀਜੀ, ਲੇਕਿਨ ਫੇਰ ਸਾਡੇ ਫੈਸਲੇ ਇਹ ਕਿਉਂ ਕਰਨ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਕਿ ਸਾਡੇ ਫੈਸਲੇ ਕਰੀਏ? ਟਾਈਮ ਆ ਰਿਹਾ ਜੀ, ਮੇਰੀ ਗੱਲ ਯਾਦ ਰੱਖਿਓ, ਬੰਨ੍ਹ ਕੇ ਰੱਖਿਓ ਗੱਠ ਨਾਲ ਮੇਰੇ ਜਵਾਨੋ, ਗੱਜ ਬਜ਼ੁਰਗਾਂ ਤੇ ਨਹੀਂ ਕਰਨੀ। ਮੈਂ ਆਪਣੀ ਕੱਟ ਲਈ ਜਿੰਨਾ ਹੈਗਾ ਤੁਹਾਡੇ ਜੋਗਾ, ਇਹ ਗੱਜ ਜਵਾਨੋ ਤੁਹਾਡੇ ਤੇ ਕਰਨੀ, ਤੁਹਾਡੇ ਉੱਤੇ। ਇਹ ਪੁੱਛਣਗੇ ਤੁਹਾਨੂੰ ਆ ਕੇ, ਹਾਂ ਬਈ ਲੜਨਾ ਕਿ ਮਰਨਾ। ਹੁਣ ਗੱਲ ਇੱਥੇ ਮੁੱਕਦੀ ਆ, ਤੁਸੀਂ ਪੂੰਛ ਲੈ ਕੇ ਭੱਜਣਾ, ਗੁਫਾਵਾਂ ਚ ਲੁਕਣਾ ਤਾਂ ਦੇਖ ਲਓ, ਜੇ ਮੂਹਰੇ ਹੋ ਕੇ ਸੱਚ ਦੀ ਲੜਾਈ ਲੜਨੀ ਹੈ ਇਹ ਤਾਂ ਦੇਖ ਲਓ, ਇਹ ਤੁਹਾਡੀ ਮਰਜ਼ੀ ਹੈ। ਪਿਓ ਦੀ ਪੱਗ ਪੁੱਤ ਦੇ ਹੱਥ ਹੁੰਦੀ ਹੈ। ਅੱਜ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਰਹਿਨੁਮਾ ਲੋਕ, ਕਿਸਾਨ, ਮਜ਼ਦੂਰ, ਉਹ ਬਜ਼ੁਰਗ ਜਿਹੜੇ ਚਲੇ ਗਏ ਸਾਨੂੰ ਇਹ ਦੇਸ਼ ਦੇ ਕੇ, ਮੈਂ ਦੇਸ਼ ਕਹਿੰਦਾ ਪੰਜਾਬ ਨੂੰ, ਕੰਟਰੀ ਵਿਦਇਨ ਅ ਕੰਟਰੀ, ਸ਼ਾਇਦ ਕੋਈ ਅੰਗਰੇਜ਼ੀ ਸਮਝਦਾ ਹੋਵੇ, ਇਹਨਾਂ ਨੂੰ ਸਮਝਾਉਣਾ ਚਾਹੁੰਦਾ। ਤੁਹਾਨੂੰ ਕਸਮ ਹੈ, ਤੁਸੀਂ ਉਹਨਾਂ ਦੇ ਚਰਨਾਂ ਦੀ ਕਸਮ, ਵੱਡ ਵਡੇਰਿਆਂ ਦੀ, ਜੇ ਹੱਥ ਖੜੇ ਖੜੇ ਨੇ ਫੇਰ ਜੇ ਕੱਲ ਨੂੰ ਸਾਹਮਣੇ ਗੋਲੀ ਚੱਲੀ, ਤੋਪਾਂ ਚੱਲੀਆਂ, ਕਿਸੇ ਨੇ ਪੰਜਾਬ ਦੀ ਧਰਤੀ ਤੇ ਆਉਣ ਦੀ ਕੋਸ਼ਿਸ਼ ਕੀਤੀ, ਦੱਸੋ ਖੜੂਗਾ ਕਿਹੜਾ ਤੇ ਭੱਜੂਗਾ ਕਿਹੜਾ? ਉਹ ਕਸਮ ਧਰਤੀ ਮਾਂ ਦੀ। ਤਕੜੇ ਰਹਿਓ ਜੇ, ਢੇਰੀ ਨਾ ਢਾਇਓ, ਚੜ੍ਹਦੀ ਕਲਾ 'ਚ। ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਨਾ ਕੋਈ ਈਸਾਈ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਆਪਾਂ ਸਾਰੇ ਇੱਕੋ ਜਿਹੇ ਆਂ। ਤੇ ਆ ਗਰੀਬ ਬੱਚਾ ਤੁਹਾਡਾ ਭਰਾ ਸਮਝ ਲਓ, ਬੇਟਾ ਸਮਝ ਲਓ, ਸਾਥੀ ਸਮਝ ਲਓ। ਰੱਬ ਕਰੇ, ਮੈਂ ਹਰ ਜਦ ਜਿੱਥੇ ਬੋਲਦਾ ਇਹੀ ਗੱਲ ਕਰਦਾ, ਰੱਬ ਕਰੇ ਕੋਈ ਐਸਾ ਮਕਾਮ ਨਾ ਆਵੇ ਸਾਡੇ ਪੰਜਾਬ ਤੇ, ਪਰ ਜੇ ਕਦੇ ਭੀੜ ਪੈ ਗਈ ਤਾਂ ਮੈਨੂੰ ਕਸਮ ਹੈ ਤੁਹਾਡੇ ਚਰਨਾਂ ਦੀ, ਤੁਹਾਡੇ ਨਾਲ ਵੱਧ ਕੇ ਅੱਗੇ ਹੋ ਕੇ ਸਿਰ 'ਚ ਗੋਲੀ ਖਾਊਂਗਾ ਕਿ ਉਦੋਂ ਤੱਕ ਜਦ ਤੱਕ ਗੋਲੀ ਨਾ ਚੱਲੇ, ਜਦ ਤੱਕ ਵਧੀਕੀ ਨਾ ਹੋਵੇ, ਸ਼ਾਂਤੀ ਬਣਾਏ ਰੱਖਣਾ ਹੈ। ਮੈਂ ਇਹ ਵੀ ਗੱਲ ਕਹਿ ਕੇ ਚੱਲਿਆ, ਕਿ ਪਾਠ ਕਰਿਆ ਕਰੋ, ਪੂਜਾ ਕਰਿਆ ਕਰੋ, ਆਪਣੇ ਹਿਸਾਬ ਨਾਲ ਰੌਂਦ ਲਾ ਲਓ ਜ਼ਿੰਦਗੀ ਦੇ ਵਿੱਚ, ਦੇਖਿਓ ਤੁਸੀਂ ਸ਼ਕਤੀ ਮਿਲੇਗੀ ਔਰ ਆਪਣਾ ਅੰਦੋਲਨ ਜਿਹੜਾ ਹੈ ਇਹ ਸਿਰੇ ਚੜ੍ਹੇਗਾ। ਜਿਉਂਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਭਾਗ ਲਾਵੇ, ਤੁਹਾਡੀਆਂ ਲੰਬੀਆਂ ਉਮਰਾਂ ਹੋਣ, ਤੁਹਾਨੂੰ ਰੱਬ ਖੁਸ਼ੀਆਂ ਦੇਵੇ, ਤਰੱਕੀਆਂ ਦੇਵੇ, ਰੱਬ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।